ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਅਹਿਮ ਖਬਰ, ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬੰਗਾ ਦੇ ਪਿੰਡ ਹੀਓ ਨਾਲ ਜੁੜੀ ਹੋਈ ਹੈ। ਲੇਕਿਨ ਨੌਜਵਾਨ ਦਾ ਕਤਲ ਜਿਹੜਾ ਆ ਉਹ ਅਮਰੀਕਾ ਵਿੱਚ ਹੋਇਆ, ਕੈਲੀਫੋਰਨੀਆ ਵਿੱਚ ਹੋਇਆ। ਦੱਸਦੀ ਹੈ ਕਿ 28 ਸਾਲਾ ਨੌਜਵਾਨ ਜੋ ਕਿ ਪਿੰਡ ਹੀਓ ਦਾ ਵਾਸੀ ਸੀਗਾ, ਪਿਛਲੇ ਸਾਲ ਮਈ ਮਹੀਨੇ ਡੌਂਕੀ ਲਾਕੇ ਕੈਲੀਫੋਰਨੀਆ ਅਮਰੀਕਾ ਪਹੁੰਚਿਆ ਸੀ, ਪਰ ਹੁਣ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਤੇ ਉਸ ਦਾ ਕਤਲ ਵੀ ਪਿੰਡ ਕੱਟਾਂ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਕੀਤਾ, ਜੋ ਉਹਨਾਂ ਦੇ ਪੁੱਤਰ ਦਾ ਪੁਰਾਣਾ ਦੋਸਤ ਸੀ। ਨੌਜਵਾਨ ਦੇ ਪਿਤਾ ਅਤੇ ਮਾਂ ਵਿਰਲਾਪ ਕਰਦੇ ਦੇਖੇ ਨਹੀਂ ਜਾਂਦੇ। ਨੌਜਵਾਨ ਪਿੱਛੇ ਆਪਣੀਆਂ ਦੋ ਭੈਣਾਂ ਤੇ ਇੱਕ ਭਰਾ ਨੂੰ ਸਦੀਵੀ ਵਿਛੋੜਾ ਦੇ ਗਿਆ। ਪਿੰਡ ਦੇ ਸਰਪੰਚ ਨੇ ਵੀ ਇਹ ਗੱਲ ਆਖੀ ਹੈ। ਪਿੰਡ ਦੇ ਸਰਪੰਚ ਅਤੇ ਪਰਿਵਾਰਕ ਮੈਂਬਰਾਂ ਨੇ ਗੱਲ ਆਖੀ ਹੈ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਔਰ ਉਹਨਾਂ ਦੇ ਪੁੱਤ ਦਾ ਕਤਲ ਉਹਨਾਂ ਦੇ ਹੀ ਇੱਕ ਪੁਰਾਣੇ ਦੋਸਤ ਨੇ ਕੀਤਾ ਹੈ। ਤਾਂ ਮਈ ਮਹੀਨੇ ਪਿਛਲੇ ਸਾਲ ਇਹ ਨੌਜਵਾਨ ਡੌਂਕੀ ਲਾਕੇ ਪਹੁੰਚਦਾ ਹੈ ਤੇ ਹੁਣ ਦੀ ਮੌਤ ਦੀ ਖਬਰ ਮਿਲਣ ਦੇ ਨਾਲ ਹੀ ਪਿੰਡ ਵਿੱਚ ਇੱਕ ਸਹਿਮ ਦਾ, ਇੱਕ ਸਦਮੇ ਦਾ ਮਾਹੌਲ ਹੈ ਤੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਦੇ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਡੈੱਡ ਬਾਡੀ ਜਿਹੜੀ ਹੈ ਉਹ ਅਮਰੀਕਾ ਤੋਂ ਵਾਪਸ ਲਿਆਂਦੀ ਜਾਵੇ। ਅਸੀਂ ਇਸ ਗੱਲ ਨੂੰ ਸਮਝੀਏ ਕਿ ਪਰਿਵਾਰ ਦੇ ਅੰਦਰ ਕਿੰਨਾ ਦੁੱਖ ਹੈ, ਪਰ ਇਹ ਜਿਹੜੀਆਂ ਪੁਰਾਣੀਆਂ ਰੰਜਿਸ਼ਾਂ ਹਨ ਸੱਤ ਸਮੁੰਦਰ ਪਾਰ ਜਾ ਕੇ ਵੀ ਇੱਕ ਦੂਜੇ ਦਾ ਪਿੱਛਾ ਨਹੀਂ ਛੱਡਦੀਆਂ, ਜਿਸ ਦੀ ਭੇਟ ਇਹ ਨੌਜਵਾਨ ਚੜ੍ਹ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀ ਇੱਕ ਵਾਰ ਪੂਰੀ ਰਿਪੋਰਟ।
ਕੀ ਨਾਂ ਤੁਹਾਡਾ?
ਮੇਰਾ ਨਾਮ ਬੁੱਧਰਾਮ।
ਕਿਹੜੇ ਪਿੰਡ ਆ ਤੁਹਾਡਾ?
ਹੀਮਾ ਜੀ।
ਅੱਛਾ, ਜਿਹੜਾ ਬੇਟਾ ਜਿਹਦੀ ਡੈਥ ਹੋਈ ਆ, ਕੀ ਨਾਂ ਸੀ ਉਹਦਾ ਤੇ ਕਿੰਨੀ ਉਮਰ ਸੀ?
ਉਹਦੀ ਹਰਪ੍ਰੀਤ, ਹਰਪ੍ਰੀਤ ਦਾ ਨਾਂ ਆ।
ਹਰਪ੍ਰੀਤ।
ਅੱਛਾ।
26 ਕੁ ਸਾਲ ਦੀ ਉਮਰ।
ਤੱਤੂ ਕਹਿੰਦੇ ਸੀਗੇ।
ਪੜ੍ਹਿਆ ਲਿਖਿਆ ਸੀ ਕੁਛ? ਪੜ੍ਹਿਆ ਸੀਗਾ?
12 ਪੜ੍ਹਿਆ ਸੀ।
12 ਪੜ੍ਹਿਆ ਸੀਗਾ।
ਹਾਂਜੀ।
ਕਿੰਨੇ ਬੱਚੇ ਉੱਦਾਂ, ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ, ਦੋ ਕਾਕੇ ਸੀ।
ਇਹ ਛੋਟਾ ਸੀ, ਬੜਾ ਸੀ?
ਇਹ ਬੜਾ ਸੀਗਾ ਜੀ, ਗੁੱਡੀਆਂ ਤੋਂ ਛੋਟਾ, ਗੁੱਡੀਆਂ ਤੋਂ ਛੋਟਾ ਸੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਬਾਹਰ ਕਦੋਂ, ਕਿੱਥੇ ਗਿਆ ਸੀ ਤੇ ਕਦੋਂ ਗਿਆ ਸੀਗਾ?
ਇਹ 9 ਮਹੀਨੇ ਹੋ ਗਏ ਜੀ ਗਏ ਨੂੰ।
ਅੱਛਾ, ਕਿਹੜੇ ਕੰਟਰੀ, ਕਿਹੜੇ ਦੇਸ਼ ਗਿਆ ਸੀ?
ਅਮਰੀਕਾ ਜੀ।
ਅੱਛਾ, ਕਿੱਦਾਂ ਗਿਆ ਸੀ? ਏਜੰਟ ਥਰੂ ਗਿਆ ਸੀ, ਉੱਦਾਂ ਗਿਆ ਸੀਗਾ?
ਏਜੰਟਾਂ ਰਾਹੀਂ ਗਿਆ ਜੀ।
ਏਜੰਟ ਰਾਹੀਂ ਗਿਆ ਨਾ।
ਹਾਂਜੀ।
ਤੇ ਕੀ ਉਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ, ਕਿ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਡੈਥ ਹੋਈ ਉਹਦੀ?
ਦੇਖੋ ਸਾਨੂੰ ਤਾਂ ਇੱਦਾਂ ਪਤਾ ਲੱਗਾ ਵੀ 4:30 ਵਜੇ ਜੀ।
ਹੂੰ।
ਇੱਧਰਲੇ
ਅੱਛਾ।
ਸ਼ਾਮ ਦੇ।
ਇੱਧਰਲੇ ਸ਼ਾਮ ਦੇ 4:30 ਦੇ ਗਏ।
ਹਾਂ।
ਤਾਂ ਰਾਤ ਦੇ।
ਤੇ ਕਿੱਦਾਂ ਪਤਾ ਲੱਗਾ ਵੀ ਕਿੱਦਾਂ ਮਾਰਿਆ, ਕੀ ਗੱਲ ਹੋਈ ਹੈ?
ਦੇਖੋ ਜੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਹਲੇ ਪਤਾ ਨਹੀਂ ਲੱਗਾ ਵੀ ਕਿੱਦਾਂ ਮਾਰਿਆ, ਕਿਹਨੇ ਮਾਰਿਆ?
ਜੀ ਨਹੀਂ ਜੀ, ਨਹੀਂ।
ਹਾਂ, ਪਿੰਡ 'ਚ ਕਿੱਦਾਂ ਰਿਕਾਰਡ ਠੀਕ ਸੀਗਾ?
ਹੋਰ ਤੁਹਾਡੇ ਸਾਹਮਣੇ ਸਾਨੂੰ ਸਰਪੰਚ ਸਾਹਿਬ ਦੱਸਦੇ ਹੀ ਹੈ ਜੀ।
ਅੱਛਾ।
ਇਹਨਾਂ ਨੂੰ ਸਾਰੇ ਪਤਾ। ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਕੀ ਹੈ ਸਰਕਾਰ ਤੋਂ ਤੁਹਾਡੀ? ਲਿਆਉਣੀ ਚਾਹੁੰਦੇ ਬੋਡੀ ਉਹਦੀ ਇੱਧਰ ਹੀ, ਇੱਧਰ
ਤੁਸੀਂ ਆਪ ਹੀ।
ਇਹੀ ਹੈ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਡੈੱਡ ਬੋਡੀ ਮਿਲ ਜਾਂਦੀ ਜਾਵੇ, ਬੰਦੇ ਫੜਿਆ ਜਾਵੇ।
ਸਰਕਾਰ ਤੋਂ ਮੰਗ ਹੈ ਇਨਸਾਫ, ਇਨਸਾਫ, ਡੈੱਡ ਬੋਡੀ ਲਿਆ, ਬੰਦੇ ਨੂੰ ਫੜਿਆ ਜਾਵੇ।
ਹਾਂਜੀ, ਡੈਡ ਬਾਡੀ ਹੋਣੀ ਚਾਹੀਦੀ ਹੈ।
ਬੰਦੇ ਨੂੰ ਫੜਿਆ ਜਾਵੇ, ਡੈੱਡ ਬੋਡੀ ਸਾਡੀ ਆਉਣੀ ਚਾਹੀਦੀ ਹੈ ਇੱਥੇ।
ਹਾਂ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ।
ਅਸੀਂ ਤਾਂ ਗਰੀਬ ਆਦਮੀ ਹਾਂ।
ਗਰੀਬ ਆਦਮੀ ਹੈ, ਨਹੀਂ ਇੰਨੀ ਪਹੁੰਚ ਹੈ ਨਹੀਂ ਸਾਡੇ ਕੋਲ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਲੇਬਰ ਦਾ ਹੀ ਕੰਮ ਕਰਦੇ ਜੀ।
ਤੁਸੀਂ ਕਿੱਥੇ?
ਲੇਬਰ ਦਾ ਕੰਮ ਕਰਦੇ, ਦਿਹਾੜੀ ਡੱਪਾ ਹੀ ਆ।
ਅੱਛਾ, ਗੁੱਡੀਆਂ ਵਿਆਹੀਆਂ ਸੀ ਹੈਂ?
ਹਾਂਜੀ।
ਤੁਹਾਡੀ ਕੋਈ ਲਾਸਟ ਗੱਲ ਹੋਈ ਆ ਵੀ ਬੇਟੇ ਨਾਲ ਕਦੇ ਥੋੜ੍ਹੇ ਦਿਨ ਪਹਿਲਾਂ?
ਹੋਈ ਸੀਗੀ ਥੋੜ੍ਹੇ ਕੁ ਦਿਨ ਪਹਿਲਾਂ ਹੀ ਹੋਈ ਸੀਗੀ।
ਹਾਂ, ਕੀ ਕਹਿੰਦਾ ਸੀਗਾ?
ਹਾਂਜੀ, ਠੀਕ ਠਾਕ ਹੀ ਪੁੱਛਦਾ ਸੀ ਬਸ।
ਅੱਛਾ।
ਹਾਂਜੀ।
ਕੀ ਕੰਮ ਕੰਮ ਕਰਦਾ ਸੀ ਕੋਈ ਉੱਥੇ?
ਉੱਥੇ
ਕਦੇ ਕੀ ਕੰਮ ਕਰਦਾ ਸੀ, ਦੱਸਿਆ ਹੁੰਦਾ ਸੀ ਵੀ ਮੈਂ ਆਹ ਕੰਮ ਕਰਦਾ ਆ? ਕੰਮ ਕਰ।
ਉੱਧਰ ਪਤਾ ਨਹੀਂ ਮੈਨੂੰ ਇੱਦਾਂ ਭਾਜੀ, ਕੰਮ 'ਤੇ ਤਾਂ ਜਾਂਦਾ ਸੀ।
ਅੱਛਾ, ਤੇ ਆਖਰੀ ਵਾਰੀ ਕੀ ਗੱਲਬਾਤ ਕੀਤੀ ਤੁਹਾਡੇ ਨਾਲ ਉਹਨੇ ਕੋਈ?
ਬਸ ਠੀਕ ਠਾਕ ਹੀ ਪੁੱਛਦਾ ਹੁੰਦਾ ਸੀ।
ਬਸ ਉਹ ਕੁਛ ਹਾਲ ਚਾਲ ਹੈ।
ਹਾਂਜੀ।
ਤੇ ਹੁਣ ਇਹ ਤੁਹਾਨੂੰ ਪਤਾ ਕਦੋਂ ਪਤਾ ਲੱਗਾ ਵੀ ਇਹ ਤੁਹਾਡੇ ਬੇਟੇ ਨਾਲ ਇਹ ਗੱਲ ਹੋਈ?
ਮੈਂ ਤਾਂ ਕੁੜੀ ਦੇ ਗਈ ਹੋ ਸੀਗੀ, ਮੈਨੂੰ ਤਾਂ ਰਾਤੀ ਹੀ ਪਤਾ ਲੱਗਾ 11 ਵਜੇ ਉੱਧਰੋਂ ਫੋਨ ਆਇਆ।
ਅੱਛਾ।
ਹਾਂਜੀ।
ਤੇ ਸ਼ੱਕ ਹੈਗੀ, ਤੁਹਾਨੂੰ ਪਤਾ ਵੀ ਬੰਦਾ ਕੌਣ ਆ ਜਿਹਨੇ ਮਾਰਿਆ ਬੰਦਾ?
ਕੀ ਪਤਾ ਭਾਜੀ, ਹੁਣ ਅਸੀਂ ਤਾਂ ਇੱਥੇ, ਸਾਨੂੰ ਕੀ ਪਤਾ।
ਇਹ ਵੀ ਨਹੀਂ। ਮੈਂ ਕਿਹਾ ਕੁਛ ਇੱਥੋਂ ਪਤਾ ਸੁਨੇਹਾ, ਕੋਈ ਸੁਨੇਹਾ ਆਇਆ ਹੋਵੇ ਵੀ ਇਹ
ਇਹ ਆਪਣੀ ਇੱਥੇ ਕੁੜੀ ਦੇ ਗਈ ਉਹ ਸੀਗੀ, ਪਤਾ
ਹਾਂਜੀ।
ਫਲਾਣੇ ਕਿਸੇ ਨੇ ਦੱਸਿਆ ਹੋਵੇ ਜਿਹਨੇ।
ਨਹੀਂ ਸਾਨੂੰ ਤਾਂ।
ਨਹੀਂ ਨਹੀਂ।
ਅੱਛਾ, ਕੀ ਮੰਗ ਕੀ ਹੈ ਤੁਹਾਡੀ ਹੁਣ ਸਰਕਾਰ ਤੋਂ, ਕੀ ਚਾਹੁੰਦੇ ਹੋ?
ਤੇ ਫਿਰ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਗਰੀਬ ਆਦਮੀ
ਉਹਨੂੰ ਫੜਿਆ ਜਾਵੇ।
ਹਾਂ, ਮੁੰਡਾ
ਇੱਦਾਂ ਬੋਲਦੇ।
ਇਹ ਡੈਡ ਬੋਡੀ ਲਿਆਂਦੀ
ਜਿਹੜਾ ਜਿਹਨੇ ਮਾਰਿਆ ਉਹ ਫੜਿਆ ਜਾਵੇ ਤੇ ਬੋਡੀ ਸਾਡੀ ਇੱਧਰੋਂ ਮੁੰਡੇ ਦੀ ਆਉਣੀ ਚਾਹੀਦੀ ਆ।
ਬੋਡੀ ਇੱਧਰ ਹੈ ਨਾ?
ਆਉਣੀ ਚਾਹੀਦੀ ਆ।
ਠੀਕ ਆ, ਮੁੰਡਾ ਜਿਹਨੇ ਮਾਰਿਆ ਉਹਨੂੰ ਫੁੱਟ।
ਕਿੰਨੇ ਕੁ ਸਾਲ ਦਾ ਸੀ ਉਹ ਤਾਂ, ਉਮਰ ਕਿੰਨੀ ਕੁ ਆ ਤੁਹਾਡੇ ਹਿਸਾਬ ਨਾਲ?
ਉਹਨੂੰ 28ਵਾਂ ਲੱਗਾ ਸੀ 2 ਤਰੀਕ 'ਤੇ।
ਅੱਛਾ, ਪੜ੍ਹਿਆ ਵੀ ਥੋੜ੍ਹਾ ਬਹੁਤਾ?
12 ਪੜ੍ਹੀਆਂ ਸੀ।
ਹੂੰ। ਚਲੋ ਸਰਪੰਚ ਸਾਹਿਬ, ਕੀ ਘਟਨਾ ਹੋਈ ਆ, ਕਿੱਥੇ ਦਾ ਮੁੰਡਾ ਸੀ, ਕਿੱਦਾਂ ਸੀਗਾ, ਸਾਰੀ ਦੱਸੋ।
ਉਹ ਸਰ, ਇਹ ਬੁੱਧ ਰਾਮ ਦਾ ਮੁੰਡਾ ਸੀ, ਹਰਪ੍ਰੀਤ ਦਾ ਨਾਂ ਸੀਗਾ, ਤੱਤੂ ਕਹਿੰਦੇ ਸੀ ਵੈਸੇ ਇਹਨੂੰ।
ਹੂੰ
ਅਤੇ ਇੱਥੇ ਵਧੀਆ ਵਧੀਆ ਸੀ ਰਿਕਾਰਡ ਇਹਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ ਵੀ ਲੜਾਈ ਝਗੜੇ ਵਾਲਾ ਹੈ ਨਹੀਂ ਸੀਗਾ ਮੁੰਡਾ, ਵਧੀਆ ਸੀਗਾ ਇਹ।
ਹੂੰ ਹੂੰ
ਗਰੁੱਪ ਇਹਨਾਂ ਦਾ ਵਧੀਆ ਸੀਗਾ ਸਾਰੇ ਹੀ, ਖੇਲਣ ਖੁਲਣ ਨੂੰ ਵੀ ਸਾਰੇ ਠੀਕ ਸੀਗੇ।
ਹੂੰ ਹੂੰ ਹੂੰ
ਇਹ ਜਦੋਂ ਮੱਟੂ ਦਾ ਕੇਸ ਹੋਇਆ ਨਾ, ਉਹਦੇ ਕੇਸ ਦੇ ਵਿੱਚ ਹੀ ਇਹ ਥੋੜ੍ਹਾ ਜਿਹਾ ਉਹਨਾਂ ਮੱਟੂ ਦੇ ਘਰ ਚਲੇ ਗਿਆ ਸੀਗਾ।
ਹੂੰ ਹੂੰ ਹੂੰ।
ਉਦੋਂ ਗੱਲ ਹੋਈ ਅਤੇ ਉਹ ਫਿਰ ਕਿਸੇ ਦੇ ਘਰ ਰਹਿੰਦਾ ਸੀਗਾ।
ਅੱਛਾ।
ਉਹਨੇ ਦੇਖਿਆ ਵੀ ਗਰੀਬ ਆਦਮੀ, ਇਹ ਗਰੀਬ ਆਦਮੀ ਰਗੜਿਆ ਜਾਊਗਾ।
ਹੂੰ।
ਉਹਨੇ ਪੈਸੇ ਪੂਸੇ ਲਾ ਕੇ ਅਮਰੀਕਾ ਮੰਗਾ ਲਿਆ।
ਅੱਛਾ।
ਕਿੱਦਾਂ ਗਿਆ ਸੀ ਅਮਰੀਕਾ?
ਉਹ 2 ਨੰਬਰ 'ਚ ਗਿਆ ਜੀ, 2 ਨੰਬਰ 'ਚ ਗਿਆ ਸੀਗਾ ਅਤੇ 2 'ਚ ਗਿਆ ਸੀਗਾ ਅਤੇ ਫਿਰ ਉਹ 9 ਕੁ ਮਹੀਨੇ ਹੋ ਗਏ ਉਹਨੂੰ ਗਏ ਨੂੰ।
ਦੋ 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 ਚ ਜਾਂਦੇ ਆ, ਹਾਂ। ਹੂੰ।
ਉੱਥੇ ਗਿਆ ਮਿਲਣ ਆਪਣੇ ਦੋਸਤ ਨੂੰ, ਦੋਸਤਾਂ ਦੇ ਗਿਆ ਸੀਗਾ।
ਅੱਛਾ।
ਉੱਥੇ ਰਾਤ ਨੂੰ ਖਾਧੀ ਪੀਤੀ ਕੋਈ ਗੱਲਬਾਤ ਹੋਈ ਹੋਊਗੀ ਇਹਨਾਂ ਦੀ ਆਪਸ ਵਿੱਚ ਹੀ ਮੁੰਡਿਆਂ ਦੀ,
ਹੂੰ।
ਅਤੇ ਉਹਨਾਂ ਦਾ ਦੋ ਮੁੰਡਿਆਂ ਦੇ ਵਿੱਚ ਪੈ ਕੇ ਰਾਜੀਨਾਮਾ ਕਰਾ ਦਿੱਤਾ, ਸੈੱਟ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ ਹੋਈ।
ਅੱਛਾ। ਹੂੰ
ਉਹ ਮੁੰਡਾ ਫਿਰ ਉੱਠ ਕੇ ਆਪਣੇ ਕਮਰੇ ਚਲੇ ਗਿਆ ਅਤੇ ਇਹ ਬਾਹਰ ਆਪਣਾ ਫੋਨ ਲੈ ਕੇ ਚਲੇ ਗਿਆ।
ਹੂੰ
ਗੱਲਬਾਤ ਕਹਿੰਦੇ ਜੋ ਦੱਸਿਆ ਸਾਨੂੰ ਜਿਹਨਾਂ ਮੁੰਡਿਆਂ ਦੇ ਫੋਨ ਆਇਆ ਦੋਸਤਾਂ ਨੇ, ਵੀ ਉਹ ਆਪਣੇ ਧਿਆਨ ਨਾਲ ਆਪਣੇ ਫੋਨ ਦੇਖਦਾ ਸੀਗਾ।
ਹੂੰ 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 ਹੂੰ
ਉਹ ਬੰਦੇ ਨੇ ਆਪਣੇ ਵੈਪਨ ਕੱਢਿਆ, ਉਹ ਪਤਾ ਨਹੀਂ 10 ਗੋਲੀਆਂ ਮਾਰੀਆਂ, ਪਤਾ ਨਹੀਂ 4 ਮਾਰੀਆਂ, ਕਿੰਨੀਆਂ ਮਾਰੀਆਂ, ਕਹਿੰਦੇ ਉਹ ਜਿੰਨਾ ਖਾਲੀ ਕਰਤਾ ਜੀ।
ਹੂੰ ਹੂੰ।
ਉਹ ਮੌਕੇ 'ਤੇ ਹੀ ਪੂਰਾ ਹੋ ਗਿਆ।
ਕਿੱਥੇ ਦਾ ਮੁੰਡਾ ਜਿਹਨੇ ਮਾਰੀ, ਉਹਦਾ ਨਾਂ ਕੁਛ, ਕਿਹੜੇ ਪਿੰਡ ਦਾ?
ਉਹ ਇੱਦਾਂ ਕੱਟਾਂ ਦਾ ਕਹਿੰਦੇ ਆ ਜੀ, ਪੱਕਾ
ਅੱਛਾ, ਨਾਂ ਨਹੀਂ ਪਤਾ ਨਾ।
ਉਹਦਾ ਦੋਸਤ ਹੀ ਸੀਗਾ ਉਹਦਾ।
ਨਾ।
ਉਦੋਂ ਦੋਸਤ ਸੀਗਾ ਪਹਿਲਾਂ?
ਦੋਸਤ ਹੀ ਸੀਗੇ ਉਹ, ਪਹਿਲਾਂ ਇਕੱਠੇ ਰਹਿੰਦੇ ਰਹੇ ਆ।
ਇਕੱਠੇ ਰਹੇ ਆ।
ਹਾਂ, ਕੋਈ ਕਿਸੇ ਗੱਲ ਤੋਂ ਹੋ ਸਕਦਾ, ਹਾਂ ਜੀ, ਰੰਜਿਸ਼ ਹੋ, ਆਹ ਗੱਲ ਹੋਈ ਆ।
ਕੋਈ ਆਪਸੀ ਰੰਜਿਸ਼, ਕੋਈ ਆਪਸੀ। ਹਾਂ ਹਾਂ ਹਾਂ
ਬਾਕੀ ਹਜੇ ਪਤਾ ਨਹੀਂ ਕੋਈ ਵੀ ਕਿੱਦਾਂ ਹੈਗੀ ਆ।
ਹਾਂ।
ਗਰੀਬ ਆਦਮੀ ਆ, ਹੁਣ ਇਹਨਾਂ ਨੂੰ ਤਾਂ ਜ਼ਿਆਦਾ ਪਤਾ ਲੱਗਾ, ਇਹ ਤਾਂ ਵਿਚਾਰੇ ਉੱਦਾਂ ਹੀ ਸਾਹ ਸੁੱਤੇ ਹੋਏ ਆ।
ਹੂੰ
ਸਰਕਾਰ ਤੋਂ ਅਸੀਂ ਮੰਗ ਕਰਦੇ ਵੀ ਗਰੀਬ ਆਦਮੀ ਆ, ਇਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਇੰਡੀਆ ਆਉਣੀ ਚਾਹੀਦੀ ਆ।
ਹੂੰ।
ਕਿਉਂਕਿ ਸਬਰ ਮਾਪਿਆਂ ਨੂੰ ਤਾਂ ਹੀ ਆਉਂਦਾ ਜਦ ਹੱਥੀਂ ਕੰਮ ਕਰਦਾ ਹੋਵੇ, ਨਹੀਂ ਤਾਂ ਨਹੀਂ ਸਬਰ ਆਉਂਦਾ ਕਿਸੇ ਨੂੰ।
ਹੂੰ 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 ਤੇ ਜਿਹੜੀ ਇਹ ਉੱਦਾਂ ਹੁਣ ਪ੍ਰਸ਼ਾਸਨ ਨਾਲ ਹੋਈ ਗੱਲ ਕਿਸੇ ਕੀਤੀ ਬੀਇੰਗ ਸਰਪੰਚ ਹੋਈ ਹੈ?
ਹਾਂਜੀ। ਹਜੇ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਆਪੇ ਮਾਹੌਲ ਇੱਦਾਂ ਦਾ ਬਣਿਆ ਹਜੇ, ਕਿਉਂਕਿ ਸਾਨੂੰ ਵੀ ਤੜਕੇ ਪਤਾ ਲੱਗਾ ਸਵੇਰੇ।
ਹੂੰ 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 ਕਿਹੜੇ ਸ਼ਹਿਰ?
ਅਮਰੀਕਾ ਦੇ ਕਿਹੜੇ ਸ਼ਹਿਰ 'ਚ ਸੀਗਾ?
ਅਤੇ ਕੈਲੀਫੋਰਨੀਆ ਵਿੱਚ ਕਹਿੰਦੇ ਉੱਥੇ ਸ਼ਹਿਰ ਪਤਾ ਕਿਹੜਾ ਆ।
ਕਿਹੜੇ? ਅੱਛਾ।
ਅਤੇ ਹੁਣ ਦੇਖੋ ਕੀ ਹੁੰਦਾ ਆ। ਬਟ
ਇੱਥੇ ਕੰਮ ਕੀ ਕਰਦਾ ਸੀ ਉੱਦਾਂ?
ਇੱਥੇ ਤਾਂ ਕੰਮ ਤਾਂ ਵਿਹਲਾ ਹੀ ਸੀਗਾ ਹਜੇ, ਉਹ ਤੁਹਾਨੂੰ ਦੱਸਿਆ ਵੀ ਕਿਸੇ ਦੇ ਘਰ ਕੋਠੀ ਦੇ ਵਿੱਚ ਰਹਿੰਦਾ ਸੀਗਾ ਕੰਮ।
ਕੋਠੀ ਰਹਿੰਦਾ ਸੀਗਾ, ਪੜ੍ਹਿਆ ਸੀ, ਫਾਰਮ ਭਰਦਾ ਸੀ।
ਹਾਂਜੀ, ਉੱਥੋਂ ਮਾਂ ਬਾਣਾ ਬਣਿਆ ਸੀਗਾ।
ਅੱਛਾ।
ਅਤੇ ਕੋਈ ਬਹੁਤ ਮਾੜੀ ਗੱਲ ਆ, ਕੋਈ ਇੱਦਾਂ ਦੀ ਗੱਲ ਹੈ ਨਹੀਂ ਸੀਗੀ ਵੀ ਲੜਾਈ ਝਗੜੇ ਵਾਲੇ ਹੈ ਨਹੀਂ ਸੀਗੇ, ਪਰ ਜਿਹੜਾ ਹੋਇਆ ਕੰਮ ਹੁਣ ਬਹੁਤ ਹੀ ਜ਼ਿਆਦਾ ਮਾੜਾ ਕੰਮ ਹੋਇਆ।
ਹੂੰ ਹੂੰ ਤੁਹਾਡੇ ਕਹਿਣ ਦਾ ਬਾਈ ਮਟਰੂ ਦੇ ਕੇਸ ਦੇ ਪਿੱਛੇ ਇਹਦਾ ਜ਼ਿਆਦਾ ਮਤਲਬ ਉਹਦੇ ਵਿੱਚ ਮਾੜੀ ਮੋਟੀ ਗੱਲ।
ਮਟੂ ਦੇ ਕਿਸੇ ਦੇ ਵਿੱਚ ਸੀਗਾ ਉਹ, ਬਸ ਆਹ ਮਾੜੀ ਮੋਟੀ ਗੱਲ ਦੇ ਵਿੱਚ ਉਹ ਰੰਜਿਸ਼ ਉਹਨਾਂ ਦੀ ਚੱਲਦੀ, ਪਤਾ ਨਹੀਂ ਰੱਬ ਜਾਣੇ ਹੁਣ ਉਹਨਾਂ ਦੀ ਕੀ ਆਪਸ ਵਿੱਚ ਹੀ ਹੈਗੀ ਆ, ਵੀ ਜਿਹੜਾ ਉੱਥੇ ਜਾ ਕੇ ਵੀ ਆਹ ਕੰਮ ਹੋਇਆ।
ਹੂੰ ਤੁਹਾਡੀ ਕੋਈ ਆਖਰੀ ਆਖਰੀ ਗੱਲਬਾਤ ਕਦੋਂ ਹੋਈ ਫੋਨ ਤੇ ਤੁਹਾਡੇ ਨਾਲ ਜਾਂ ਇਹਨਾਂ ਨਾਲ?
ਮੇਰੇ ਨਾਲ ਨਹੀਂ ਕੋਈ ਵੀ ਗੱਲਬਾਤ ਹੋਈ, ਇਹਨਾਂ ਘਰਦਿਆਂ ਨਾਲ ਹੋਈ ਹੋਊਗੀ।
ਹੂੰ ਤੁਹਾਡੀ ਆਖਰੀ ਕਦੋਂ ਗੱਲਬਾਤ ਹੋਈ ਹੈ?
ਆਪਣੀ ਆਪਣੀ ਨਹੀਂ ਸੀ ਕੋਈ ਗੱਲਬਾਤ ਹੋਈ।
ਇਹ ਹੁੰਦੀ ਨਹੀਂ ਸੀ।